ਇਸ ਵਾਰ ਬੰਦੀ ਛੋੜ ਦਿਵਸ ਹੋਵੇਗਾ ਖਾਸ। ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਰਾਜਿਆਂ ਨੂੰ ਛੁਡਵਾ ਕੇ ਸ੍ਰੀ ਅੰਮ੍ਰਿਤਸਰ ਪੁੱਜਣ ਦੀ ਖੁਸ਼ੀ ਵਿੱਚ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਹੈ। ਉਹਨਾਂ ਨੇ ਆਪਣੇ ਇਸ ਯਾਤਰਾ ਦੇ ਵਿੱਚ ਲੁਧਿਆਣਾ ਜ਼ਿਲ੍ਹਾ ਦੇ ਪਿੰਡ ਘੁਡਾਣੀ ਕਲਾਂ ਵਿਖੇ ਪੁੱਜੇ ਸਨ, ਜਿੱਥੇ ਕਿ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਬਣਾਇਆ ਗਿਆ ਹੈ। ਅੱਜ ਪਿੰਡ ਘੁਡਾਣੀ ਕਲਾਂ ਦੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਵਿਖੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸੰਤ ਸਮਾਜ ਦੇ ਵੱਖ-ਵੱਖ ਆਗੂਆਂ ਨੇ ਸ਼ਿਰਕਤ ਕੀਤੀ ਤੇ ਇਸ ਗੱਲ ਦੀ ਜਾਣਕਾਰੀ ਦਿੱਤੀ ਕਿ ਗਵਾਲੀਅਰ ਤੋਂ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਤੱਕ ਇੱਕ ਮਾਰਚ ਕੱਢਿਆ ਜਾ ਰਿਹਾ ਹੈ। ਬੰਦੀ ਛੋੜ ਦਿਵਸ ਦੇ ਮੌਕੇ ਉੱਪਰ ਇੱਕ ਮਾਰਚ ਕੱਢਿਆ ਜਾ ਰਿਹਾ ਹੈ। ਇਸ ਮੌਕੇ ਹਲਕਾ ਵਿਧਾਇਕ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਵੀ ਉਚੇਚੇ ਤੌਰ ਤੇ ਪੁੱਜੇ। ਆਓ ਦੇਖਦੇ ਹਾਂ ਇਸ ਪ੍ਰੋਗਰਾਮ ਦੀਆਂ ਕੁਝ ਝਲਕੀਆਂ।
ਗਵਾਲੀਅਰ ਦੇ ਕਿਲ੍ਹੇ ਚੋਂ 52 ਰਾਜਿਆਂ ਨੂੰ ਰਿਹਾ ਕਰਾਇਆ। ਇਸੇ ਖੁਸ਼ੀ ਦੇ ਵਿੱਚ ਆਉਣ ਵਾਲਾ ਜਿਹੜਾ ਬੰਦੀ ਛੋੜ ਦਿਵਸ ਹੈ, ਇਹ ਦੀਵਾਲੀ ਤੇ ਮਨਾਇਆ ਜਾਂਦਾ ਹੈ। 12 ਅਕਤੂਬਰ ਨੂੰ ਗਵਾਲੀਅਰ ਤੋਂ ਨਗਰ ਕੀਰਤਨ ਸ਼ੁਰੂ ਹੋਣਾ ਹੈ ਤੇ ਆਪ ਜੀ ਨੂੰ ਪਤਾ ਹੈ, 18 ਤਰੀਕ ਨੂੰ ਸਮਾਪਤੀ ਹੋਣੀ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ। ਅੱਜ ਦਾ ਜਿਹੜਾ ਸੰਗਤ ਹੈ, ਇਹ ਧਾਰਮਿਕ ਸੰਗਤ, ਇਹ ਇਸੇ ਪ੍ਰੋਗਰਾਮ ਦਾ ਇਕੱਠ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਲਾਓ ਤੋਂ ਬਣਿਆ। ਜਲਾਓ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਸਾਲ ਵਿੱਚ ਚਾਰ ਵਾਰ ਲੱਗਦਾ ਹੈ। ਜਲਾਓ ਦਾ ਮਤਲਬ ਹੈ ਪ੍ਰਦਰਸ਼ਨੀ, ਦਿੱਖ, ਟੌਰ। ਇਹ ਜਿਹੜਾ ਜਲਾਓ ਦਾ ਸ਼ਬਦ ਹੈ ਤੇ ਜਲੂਸ ਜਲਾਓ ਤੋਂ ਬਣਿਆ ਹੈ। ਸੋ ਰਹੋ ਵਿਚਾਰ, ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ। ਜੋ ਪ੍ਰਬੰਧਕ ਸਾਹਿਬਾਨਾਂ ਨੇ ਉਪਰਾਲਾ ਕੀਤਾ ਹੈ, ਬਹੁਤ ਵਧੀਆ ਉਪਰਾਲਾ ਹੈ। ਪਰ ਜਿਵੇਂ ਬਾਬਾ ਜੀ ਕਹਿ ਰਹੇ ਸਨ, ਇਹ ਆਪਣੀ ਮਿਸਾਲ ਆਪ ਹੋਵੇ। ਇਹ ਤਾਂ ਹੋਵੇਗਾ ਜੇ ਆਪਾਂ ਸਾਰੇ ਚੌਧਰਾਂ ਨੂੰ
ਵਾਲੇ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਹੁਣ ਸਾਡੇ ਕੋਲੇ ਇਲਾਕੇ ਦੀਆਂ ਮਹਾਨ ਸ਼ਖਸੀਅਤਾਂ, ਪਤਵੰਤੇ ਸੱਜਣ, ਸਾਡੇ ਵੀਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ, ਉਹ ਵੀ ਪਹੁੰਚੇ ਨੇ ਤੇ ਸਾਰੀ ਸੰਗਤ ਇੱਥੇ ਆਉਣ ਤੇ ਜੀ ਆਇਆਂ ਤੇ ਧੰਨਵਾਦ ਕੀਤਾ ਜਾਂਦਾ। ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਧਰਮਪਾਲ ਸਿੰਘ ਜੀ ਧਮੋਟ ਵਾਲਿਆਂ ਨੂੰ, ਜੋ ਸੰਪਰਦਾ
ਤੇ ਅੱਜ 27 ਦੇ ਕਰੀਬ ਅੱਜ ਸੰਤ ਮਹਾਂਪੁਰਖ ਅੱਜ ਪਹੁੰਚੇ ਆ, ਜਾਣੀ ਕਿ 27 ਸੰਤ ਮਹਾਂਪੁਰਖ, ਉਹਨਾਂ ਦੇ ਨਾਲ ਸੰਗਤ ਅਲੱਗ-ਅਲੱਗ ਜਥਿਆਂ ਤੋਂ, ਅਲੱਗ-ਅਲੱਗ ਜਿਹੜੇ ਹੈਗੇ ਆ ਸੰਗਤ, ਉਹਨਾਂ ਦੇ ਸਥਾਨ ਨੇ, ਕੋਈ ਚੰਡੀਗੜ੍ਹ ਸਥਾਨ ਆ, ਕਿਸੇ ਦਾ ਮੋਗੇ ਸਥਾਨ ਆ। ਤੇ ਅੱਜ ਇਸ ਜਿੰਨਾ ਵੀ ਧਾਰਮਿਕ ਇਕੱਠ ਹੋਇਆ, ਇਹਦੇ ਵਿੱਚ ਕੁਝ ਫੈਸਲੇ ਲਏ ਗਏ ਆ। ਉਹਨਾਂ ਦੇ ਵਿੱਚ ਸੰਗਤ ਨੇ ਸਰਬਸੰਮਤੀ ਦੇ ਨਾਲ ਇਹ ਅੱਜ ਇੱਕ ਗੁਰਮਤਾ ਹੋਇਆ ਕਿ ਤਕਰੀਬਨ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਸੰਗਤ ਕੀਤੀ ਜਾਊਗੀ। ਉੱਥੇ ਸੰਗਤ ਨੂੰ ਲਾਮਬੰਦ ਕਰਨ ਦੇ ਲਈ ਜਿਹੜੀ ਪਹਿਲੀ ਸੰਗਤ ਆ ਉਹ 28 ਤਰੀਕ ਨੂੰ ਮੋਗੇ ਦੇ ਵਿੱਚ ਕਰੀ ਜਾਣੀ ਹੈ। ਤੇ ਉਸ ਤੋਂ ਬਾਅਦ ਇੱਕ ਅੱਜ ਬਹੁਤ ਵੱਡਾ ਹੋਰ ਫੈਸਲਾ ਸੰਤਾਂ ਨੇ ਲਿਆ, ਸੰਤਾਂ ਮਹਾਂਪੁਰਖਾਂ ਨੇ, ਧੂਰਕੋਟ ਵਾਲੇ ਸੰਤਾਂ ਨੇ, ਜਿਹੜਾ ਕਿ ਸਾਰਾ ਇਹ ਪ੍ਰੋਗਰਾਮ ਉਲੀਕ ਰਹੇ ਨੇ ਅੱਗੇ ਹੋ ਕੇ। ਉਹਨਾਂ ਵੱਲੋਂ ਅੱਜ ਜਿਹੜੀ ਉਹ ਡੇਟ ਆ ਜਿਹਦੀ ਕਿ ਸੰਗਤ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਕਰਦੀ ਸੀ ਕਿ ਉਹ ਡੇਟ ਕਿਹੜੀ ਹੋਏਗੀ, ਉਹ ਡੇਟ 12 ਅਕਤੂਬਰ ਦੀ ਡੇਟ ਜਿਹੜੀ ਆ ਉਹ ਤੈਅ ਕਰ ਦਿੱਤੀ ਗਈ ਹੈ ਕਿ 12 ਅਕਤੂਬਰ ਨੂੰ ਜਿਹੜਾ ਇਹ ਬੰਦੀ ਛੋੜ ਮਾਰਚ ਜਿਹੜਾ ਉਹ ਚੱਲੂਗਾ। ਔਰ ਅੱਜ ਇਹਦੇ ਤੇ ਵੀ ਵਿਚਾਰਾਂ ਹੋਈਆਂ ਕਿ ਜਿਹੜਾ ਬੰਦੀ ਛੋੜ ਮਾਰਚ ਜਿਹੜਾ ਵਾ, ਗੁਰੂ ਹਰਗੋਬਿੰਦ ਸਾਹਿਬ ਜਿਸ ਤਰੀਕੇ ਦੇ ਨਾਲ 52 ਪਹਾੜੀ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਛੁਡਾ ਕੇ ਲਿਆਏ ਸੀ ਔਰ ਉਦੋਂ ਮੁਗਲਾਂ ਦਾ ਰਾਜ ਸੀ, ਤੇ ਅੱਜ ਵੀ ਸ਼ਾਇਦ ਉਹ ਕਿਤੇ ਹਾਕਮਾਂ ਦੇ ਮਨ ਮਿਹਰ ਪੈ ਜਾਵੇ ਤੇ ਉਸੇ ਤਰੀਕੇ ਦੇ ਨਾਲ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਲਈ ਵੀ ਅਸੀਂ ਉੱਥੇ ਜਾ ਕੇ ਅਰਦਾਸ ਕਰੀਏ। ਤੇ ਇਹ ਇੱਕ ਬਹੁਤ ਵੱਡਾ ਜਿਹੜਾ ਪੂਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਕ ਮਾਰਚ ਜਿਹੜਾ ਬੰਦੀ ਛੋੜ ਮਾਰਚ ਜਿਹੜਾ ਜਿੱਥੋਂ ਜਿੱਥੋਂ ਗੁਰੂ ਹਰਗੋਬਿੰਦ ਸਾਹਿਬ ਆਏ ਸੀ, ਉੱਥੋਂ ਅਸੀਂ ਪਹਿਲਾਂ ਜਿਹੜਾ ਹੈਗਾ ਉਹ ਘੁਡਾਣੀ ਸਾਹਿਬ ਆਵਾਂਗੇ, ਘੁਡਾਣੀ ਸਾਹਿਬ ਤੋਂ ਫਿਰ ਜਿਹੜਾ ਸਮਾਪਤੀ ਆ ਉਹ ਅੰਮ੍ਰਿਤਸਰ ਕਰਾਂਗੇ। ਪਹਿਲਾਂ ਸੀਗਾ ਵੀ ਅੰਮ੍ਰਿਤਸਰ ਤੋਂ ਘੁਡਾਣੀ ਕਲਾਂ ਆਵਾਂਗੇ, ਪਰ ਹੁਣ ਥੋੜ੍ਹਾ ਜਿਹਾ ਰੂਟ ਦੇ ਵਿੱਚ ਚੇਂਜ ਕੀਤਾ ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜਦੋਂ ਆਏ ਸੀ ਉਹ ਇੱਥੋਂ ਫਿਰ ਅੰਮ੍ਰਿਤਸਰ ਗਏ ਸੀ। ਤੇ ਇਹ ਸਾਰਾ ਜਿਹੜਾ ਜਿੱਦਾਂ ਉਹ ਇਤਿਹਾਸ ਦੇ ਵਿੱਚ ਜੋ ਵਰਣਨ ਹੈ ਉਹ ਇਤਿਹਾਸਕ ਸਮੇਂ ਦੇ ਅਨੁਸਾਰ ਜਿੱਦਾਂ ਜਿੱਦਾਂ ਉਹ ਜਿਹੜੀ ਘਟਨਾ ਵਾਪਰੀ ਸੀ, ਕਿੱਦਾਂ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਨੂੰ ਪਹਾੜੀ ਰਾਜਿਆਂ ਨੂੰ, 52 ਪਹਾੜੀ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਜਿਹੜੇ ਕਿ ਮੌਤ ਦੀ ਸਜ਼ਾ ਕੱਟ ਰਹੇ ਸੀ ਉਹਨਾਂ ਨੂੰ ਛੁਡਾ ਕੇ ਲਿਆਏ ਸੀ, ਉਹਨਾਂ ਤੇ ਰਹਿਮਤ ਕੀਤੀ ਸੀ। ਤੇ ਅੱਜ ਵੀ ਫਿਰ ਪੂਰੀ ਸੰਗਤ ਜਿਹੜੀ ਆ ਉਹਨਾਂ ਦੇ ਵੀ ਅੱਗੇ ਹੱਥ ਜੋੜ ਕੇ ਅਪੀਲ ਹੈ ਕਿ ਜੇ ਗੁਰੂ ਘਰ ਦੀਆਂ ਖੁਸ਼ੀਆਂ ਲੈਣੀਆਂ ਨੇ ਤੇ ਆਪਾਂ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਸਮਰਪਿਤ ਹੋ ਕੇ ਇਸ ਜੋ ਮਹਾਯੱਗ ਜਿਹੜਾ ਮਹਾ ਇੱਕ ਮਾਰਚ ਜਿਹੜਾ ਬੰਦੀ ਛੋੜ ਮਾਰਚ ਜਿਹੜਾ ਕੱਢਣ ਜਾ ਰਹੀ ਆ ਸੰਗਤ ਸੰਤਾਂ ਮਹਾਂਪੁਰਖਾਂ ਦੇ ਨਾਲ ਘੁਡਾਣੀ ਕਲਾਂ ਜਿੱਥੇ ਚੋਲਾ ਸਾਹਿਬ ਪਿਆ ਵਾ, ਉਸ ਜਗ੍ਹਾ ਦੇ ਦਰਸ਼ਨ ਵੀ ਕਰਨ ਉਹ ਆ ਕੇ ਔਰ ਇਹ ਜਿਹੜਾ ਮਾਰਚ ਹੈ ਇਹਦਾ ਹਿੱਸਾ ਵੀ ਬਣਨ। ਸਾਰੀ ਸੰਗਤ ਨੂੰ ਬੇਨਤੀ ਆ, ਅਪੀਲ ਆ ਕਰਦੇ ਆ ਕਿ ਸਾਰੀ ਸੰਗਤ ਆਪਣੀ ਨਾਨਕ ਨਾਮ ਲੇਵਾ ਜਿਹੜੀ ਸੰਗਤ ਆ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਇਸ ਬੰਦੀ ਛੋੜ ਮਾਰਚ ਦੇ ਵਿੱਚ ਜ਼ਰੂਰ ਆਪਣਾ ਜਿਹੜਾ ਹਿੱਸਾ।